Today marks a major milestone in the success of war against terror with the uh, announcement of detention of uh, Happy Pasia by the United States authorities. A Colombia operation in which state of Punjab, central government agencies and the United States authorities uh, cooperated with each other and exchanged information that this person wanted for numerous terrorist crimes in India has been detained in the United States. ਇਸ ਨੇ ਆਪਣਾ ਜਿਹੜਾ ਕ੍ਰਿਮੀਨਲ ਕੈਰੀਅਰ ਹੈਗਾ ਐਜ਼ ਐਨ ਆਰਗੇਨਾਈਜ਼ਡ ਕ੍ਰਿਮੀਨਲ ਗੈਂਗਸਟਰ ਜੱਗੂ ਭਗਵਾਨਪੁਰੀਆ ਗੈਂਗ ਦੇ ਨਾਲ ਸ਼ੁਰੂ ਕੀਤਾ ਸੀਗਾ ਤੇ ਉਸ ਦੇ ਯੂਐਸ ਬੇਸ ਐਸੋਸੀਏਟ ਦਰਮਨ ਕਾਲੋਂ ਅਤੇ ਅੰਮ੍ਰਿਤਪਾਲ ਦੇ ਨਾਲ ਉਸ ਨੇ ਕ੍ਰਿਮੀਨਲ ਐਕਟੀਵਿਟੀ ਸ਼ੁਰੂ ਕੀਤੀ ਤੇ ਉਸ ਤੋਂ ਬਾਅਦ ਪਾਕਿਸਤਾਨ ਬੇਸ ਹਰਵਿੰਦਰ ਰਿੰਦਾ ਦੇ ਕੰਟੈਕਟ ਦੇ ਵਿੱਚ ਆ ਕੇ ਇੱਕ ਇਹ ਪ੍ਰਾਇਮਰੀ ਨੋਡ ਬਣ ਗਿਆ ਸੀਗਾ ਜਿਸ ਦੇ ਰਾਹੀਂ ਆਈਐਸਆਈ ਦੇ ਇਸ਼ਾਰਿਆਂ ਤੇ ਟੈਰਰ ਮੋਡਿਊਲਸ ਪੰਜਾਬ ਦੇ ਵਿੱਚ ਡਿਫਰੈਂਟ ਟਾਈਪਸ ਆਫ ਟੈਰਰ ਐਕਟਸ ਕਰਦੇ ਸੀਗੇ ਸੈਪਟੈਂਬਰ 2024 ਤੋਂ ਬਾਅਦ ਜਿਹੜੇ ਇਨਸੀਡੈਂਟਸ ਹੋਏ ਉਹਨਾਂ ਚ ਕਾਫੀਆਂ ਦੇ ਵਿੱਚ ਜਿਹੜਾ ਹੈਗਾ ਹੈਪੀ ਪਾਸਿਆਂ ਦਾ ਡਾਇਰੈਕਟ ਇਨਵੋਲਵਮੈਂਟ ਸੀਗਾ ਤੇ ਹੀ ਵਾਸ ਮਾਸਟਰਮਾਈਂਡਿੰਗ ਟਰੋਰ ਐਕਟੀਵਿਟੀਜ਼ ਵਾਈਲ ਬੇਸਡ ਇਨ ਦੀ ਯੂਨਾਈਟਿਡ ਸਟੇਟਸ ਬਟ ਇੱਕ ਮੈਟਿਕੁਲਸ ਮੈਨਰ ਦੇ ਵਿੱਚ ਪੰਜਾਬ ਪੁਲਿਸ ਨੇ ਇਸ ਨੂੰ ਟਰੈਕ ਕੀਤਾ ਇਸ ਦੇ ਜਿਹੜੇ ਮੋਡਿਊਲਸ ਸੀਗੇ ਜਿਹੜੇ ਟਰੋਰ ਮੋਡਿਊਲਸ ਇਸ ਨੇ ਰੇਸ ਕੀਤੇ ਸੀਗੇ ਸਾਰਿਆਂ ਨੂੰ ਡਿਸਮੈਂਟਲ ਕੀਤਾ ਗਿਆ ਤੇ ਇਹਦੀ ਜਿਹੜੀ ਕੰਪਲੀਟ ਮੈਪਿੰਗ ਕੀਤੀ ਗਈ ਇਸ ਦੇ ਕੰਟੈਕਟਸ ਦੀ ਤੇ ਇੰਟੈਲੀਜੈਂਸ ਮੈਪਿੰਗ ਤੋਂ ਬਾਅਦ ਨੈਟਵਰਕ ਡਿਸਰਪਸ਼ਨ ਕੀਤਾ ਗਿਆ ਤੇ ਇੱਕ ਐਕਸਟੈਂਸਿਵ ਡੋਸੀਅਰ ਬਣਾ ਕੇ ਸੈਂਟਰਲ ਏਜੰਸੀਸ ਦੇ ਨਾਲ ਸ਼ੇਅਰ ਕੀਤਾ ਗਿਆ ਤੇ ਥਰੂ ਐਪਰੋਪਰੀਏਟ ਚੈਨਲਸ ਦੀ ਇਨਫੋਰਮੇਸ਼ਨ ਹੈਜ਼ ਬੀਨ ਸ਼ੇਅਰਡ ਵਿਦ ਦੀ ਯੂ ਐਸ ਅਥਾਰਟिटीज ਐਂਡ ਅਲਟੀਮੇਟਲੀ ਹੀ ਹੈਜ਼ ਬੀਨ ਡੇਟੇਨਡ ਬਾਈ ਦੀ ਯੂ ਐਸ ਅਥਾਰਟिटीज ਇਨ ਇਨ ਯੂਨਾਈਟਿਡ ਸਟੇਟਸ ਆਲਰੇਡੀ ਪੰਜਾਬ ਪੁਲਿਸ ਹੈਜ਼ ਟੇਕਨ ਅਪ ਦਾ ਮੈਟਰ ਵਿਦ ਦੀ ਸੈਂਟਰਲ ਗਵਰਨਮੈਂਟ ਜਿਵੇਂ ਦੀ ਐਲਓਸੀ ਖੁੱਲੀ ਹੈਗੀ ਤੇ ब्लू कॉर्नर नोटिस इज आल्सो ओपन रेड कॉर्नर नोटिस ਅਤੇ ਇਸ ਨੂੰ ਰਿਪੋਰਟ ਕਰਨ ਦੇ ਸਾਰੇ ਉਪਲਾਲੇ ਐਸ ਪਰ ਲਾ ਜਿਹੜੇ ਐਫਰਟਸ ਕੀਤੇ ਜਾ ਰਹੇ ਹੈਗੇ ਦਿਸ ਇਸ ਅ ਮੈਨੀਫੈਸਟੇਸ਼ਨ ਥੈਟ क्राइम ਡਸ ਨੋਟ ਪੇ ਤੇ ਜਿਹੜਾ ਕ੍ਰਿਮੀਨਲ ਹੈਗਾ क्राइम ਦੇ ਵਿੱਚ ਇਨਡल्ज ਕਰਦਾ ਹੈ ਹੀ ਵਿਲ ਹੈਵ ਟੂ ਕਮ ਬੈਕ ਐਂਡ ਫੇਸ ది ਲਾ ਇਟ ਇਸ ਪੰਜਾਬ ਪੁਲਿਸ ਇਸ ਟੋਟਲੀ ਡਿਟਰਮਾਈਨਡ ਟੂ ਕੀਪ ði ਸਟੇਟ ਸੇਫ ਐਂਡ ਸਿਕਯੁਰ ਟੂਡੇ ਮਾਰਕਸ ਅ ਮੇਜਰ ਮਾਈਲਸਟੋਨ ਇਨ ði ਸਕਸੈਸ ਆਫ ਵਾਰ ਅਗੇਨਸਟ ਟਰਰ ਵਿਦ ði ਅਨਾਉਂਸਮੈਂਟ ਆਫ ਡਿਟੈਂਸ਼ਨ ਆਫ ਹੈਪੀ ਪਾਸਿਆ ਬਾਈ ਦੀ ਯੂਨਾਈਟਿਡ ਸਟੇਟਸ ਅਥਾਰਟੀਆਂ ਇੱਕ ਲੰਬੇ ਆਪਰੇਸ਼ਨ ਤੋਂ ਬਾਅਦ ਜਿਸ ਦੇ ਵਿੱਚ ਸਟੇਟ ਆਫ ਪੰਜਾਬ ਸੈਂਟਰਲ ਗਵਰਨਮੈਂਟ ਏਜੰਸੀਜ਼ ਐਂਡ ਦੀ ਯੂਨਾਈਟਿਡ ਸਟੇਟਸ ਅਥਾਰਟੀਆਂ ਕੋਆਪਰੇਟਿਡ ਵਿਦ ਈਚ ਅਦਰ ਐਂਡ ਐਕਸਚੇਂਜ ਇਨਫੋਰਮੇਸ਼ਨ ਥੈਟ ਥਿਸ ਪਰਸਨ ਵਾਂਟਡ ਫॉर ਨਿਊਮਰਸ ਟੈਰਰਿਸਟ ਕ੍ਰਾਈਮਸ ਇਨ ਇੰਡੀਆ ਹੈਜ਼ ਬੀਨ ਡਿਟੇਨਡ ਇਨ ਦੀ ਯੂਨਾਈਟਿਡ ਸਟੇਟਸ ਇਸ ਨੇ ਆਪਣਾ ਜਿਹੜਾ ਕ੍ਰਿਮੀਨਲ ਕੈਰੀਅਰ ਹੈਗਾ ਐਜ਼ ਐਨ ਆਰਗੇਨਾਈਜ਼ਡ ਕ੍ਰਿਮੀਨਲ ਗੈਂਗਸਟਰ ਜੱਗੂ ਭਗਵਾਨਪੁਰੀਆ ਗੈਂਗ ਦੇ ਨਾਲ ਸ਼ੁਰੂ ਕੀਤਾ ਸੀਗਾ ਤੇ ਉਸ ਦੇ ਯੂਐਸ ਬੇਸ ਐਸੋਸੀਏਟ ਦਰਮਨ ਕਾਲੋਂ ਅਤੇ ਅੰਮ੍ਰਿਤ ਬਲ ਦੇ ਨਾਲ ਉਸਨੇ ਕ੍ਰਿਮੀਨਲ ਐਕਟੀਵਿਟੀ ਸ਼ੁਰੂ ਕੀਤੀ ਤੇ ਉਸ ਤੋਂ ਬਾਅਦ ਪਾਕਿਸਤਾਨ ਬੇਸਡ ਹਰਵਿੰਦਰ ਰਿੰਦਾ ਦੇ ਕੰਟੈਕਟ ਦੇ ਵਿੱਚ ਆ ਕੇ ਇੱਕ ਇਹ ਪ੍ਰਾਇਮਰੀ ਨੋਡ ਬਣ ਗਿਆ ਸੀਗਾ ਜਿਸ ਦੇ ਰਾਹੀਂ ਆਈਐਸਆਈ ਦੇ ਇਸ਼ਾਰਿਆਂ ਤੇ ਟੈਰਰ ਮੋਡਿਊਲਸ ਪੰਜਾਬ ਦੇ ਵਿੱਚ ਡਿਫਰੈਂਟ ਟਾਈਪਸ ਆਫ ਟੈਰਰ ਐਕਟਸ ਕਰਦੇ ਸੀਗੇ ਸੈਪਟੈਂਬਰ 2024 ਤੋਂ ਬਾਅਦ ਜਿਹੜੇ ਇਨਸੀਡੈਂਟਸ ਹੋਏ ਉਹਨਾਂ ਚ ਕਾਫੀਆਂ ਦੇ ਵਿੱਚ ਜਿਹੜਾ ਹੈਗਾ ਹੈਪੀ ਪਾਸਿਆਂ ਦਾ ਡਾਇਰੈਕਟ ਇਨਵੋਲਵਮੈਂਟ ਸੀਗਾ ਤੇ ਹੀ ਵਾਸ ਮਾਸਟਰਮਾਈਂਡਿੰਗ ਟਰੋਰ ਐਕਟੀਵਿਟੀਜ਼ ਵਾਈਲ ਬੇਸਡ ਇਨ ਦੀ ਯੂਨਾਈਟਿਡ ਸਟੇਟਸ ਬਟ ਇੱਕ ਮੈਟਿਕੁਲਸ ਮੈਨਰ ਦੇ ਵਿੱਚ ਪੰਜਾਬ ਪੁਲਿਸ ਨੇ ਇਸ ਨੂੰ ਟਰੈਕ ਕੀਤਾ ਇਸ ਦੇ ਜਿਹੜੇ ਮੋਡਿਊਲ ਸੀਗੇ ਜਿਹੜੇ ਟਰੋਰ ਮੋਡਿਊਲਸ ਇਸ ਨੇ ਰੇਸ ਕੀਤੇ ਸੀਗੇ ਸਾਰਿਆਂ ਨੂੰ ਡਿਸਮੈਂਟਲ ਕੀਤਾ ਗਿਆ ਤੇ ਇਹਦੀ ਜਿਹੜੀ ਕੰਪਲੀਟ ਮੈਪਿੰਗ ਕੀਤੀ ਗਈ ਇਸ ਦੇ ਕੰਟੈਕਟਸ ਦੀ ਤੇ ਇੰਟੈਲੀਜੈਂਸ ਮੈਪਿੰਗ ਤੋਂ ਬਾਅਦ ਨੈਟਵਰਕ ਡਿਸਰਪਸ਼ਨ ਕੀਤਾ ਗਿਆ ਤੇ ਇੱਕ ਐਕਸਟੈਂਸਿਵ ਡੋਸੀਅਰ ਬਣਾ ਕੇ ਸੈਂਟਰਲ ਏਜੰਸੀਸ ਦੇ ਨਾਲ ਸ਼ੇਅਰ ਕੀਤਾ ਗਿਆ ਤੇ Through appropriate channels, the information has been shared with the US authorities, and ultimately, he has been detained by the US authorities uh, in the United States. Uh, already, Punjab police has taken up the matter with the central government. Is uh, yes, the LOC fully The blue corner notice is also open. The red corner notice ate is no deport karande. sare as per law. Uh, this is a manifestation that crime does not pay. ਤੇ ਜਿਹੜਾ ਕ੍ਰਿਮੀਨਲ ਹੈਗਾ ਕ੍ਰਾਈਮ ਦੇ ਵਿੱਚ ਇੰਡਲਜ ਕਰਦਾ ਹੈ ਹੀ ਵਿਲ ਹੈਵ ਟੂ ਕਮ ਬੈਕ ਐਂਡ ਫੇਸ ਦੀ ਲਾਅ ਇਟ ਇਜ਼ ਪੰਜਾਬ ਪੁਲਿਸ ਇਜ਼ ਟੋਟਲੀ ਡਿਟਰਮਾਈਂਡ ਟੂ ਕੀਪ ਦੀ ਸਟੇਟ ਸੇਫ ਐਂਡ ਸਿਕਿਓਰ ਟੁਡੇ ਮਾਰਕਸ ਆਫ ਮੇਜਰ ਮਾਈਲਸਟੋਨ ਇਨ ਦੀ ਸਕਸੈਸ ਆਫ ਵਾਰ ਅਗੇਂਸਟ ਟੈਰਰ ਵਿਦ ਦੀ ਅਨਾਉਂਸਮੈਂਟ ਆਫ ਡਿਟੈਂਸ਼ਨ ਆਫ ਹੈਪੀ ਪਾਸੀਆ ਬਾਈ ਦੀ ਯੂਨਾਈਟਿਡ ਸਟੇਟਸ ਅਥਾਰਟੀਆਂ ਇੱਕ ਲੰਬੇ ਆਪਰੇਸ਼ਨ ਤੋਂ ਬਾਅਦ ਜਿਸ ਦੇ ਵਿੱਚ ਸਟੇਟ ਆਫ ਪੰਜਾਬ ਸੈਂਟਰਲ ਗਵਰਨਮੈਂਟ ਏਜੰਸੀਜ਼ ਐਂਡ ਦੀ ਯੂਨਾਈਟਿਡ ਸਟੇਟਸ ਅਥਾਰਟੀਆਂ Uh, cooperated with each other and exchange information that this person wanted for numerous terrorist crimes in india has been detained in the united states اس نے ਆਪਣਾ ਜਿਹੜਾ ਕ੍ਰਿਮੀਨਲ ਕੈਰੀਅਰ ਹੈਗਾ ਐਜ਼ ਐਨ ਆਰਗੇਨਾਈਜ਼ਡ ਕ੍ਰਿਮੀਨਲ ਗੈਂਗਸਟਰ ਜਗੂ ਭਗਵਾਨਪੁਰੀਆ ਗੈਂਗ ਦੇ ਨਾਲ ਸ਼ੁਰੂ ਕੀਤਾ ਸੀਗਾ ਤੇ ਉਸ ਦੇ ਯੂ ਐਸ ਬੇਸ ਐਸੋਸੀਏਟ ਦਰਮਨ ਕਾਲੋਂ ਅਤੇ ਅੰਮ੍ਰਿਤ ਬਲ ਦੇ ਨਾਲ ਉਸ ਨੇ ਕ੍ਰਿਮੀਨਲ ਐਕਟੀਵਿਟੀ ਸ਼ੁਰੂ ਕੀਤੀ ਤੇ ਉਸ ਤੋਂ ਬਾਅਦ ਪਾਕਿਸਤਾਨ ਬੇਸ ਹਰਵਿੰਦਰ ਰਿੰਦਾ ਦੇ ਕੰਟੈਕਟ ਦੇ ਵਿੱਚ ਆ ਕੇ ਇੱਕ ਇਹ ਪ੍ਰਾਇਮਰੀ ਨੋਡ ਬਣ ਗਿਆ ਸੀਗਾ ਜਿਸ ਦੇ ਰਾਹੀਂ ਆਈਐਸਆਈ ਦੇ ਇਸ਼ਾਰਿਆਂ ਤੇ ਟੈਰਰ ਮੋਡਿਊਲਸ ਪੰਜਾਬ ਦੇ ਵਿੱਚ ਡਿਫਰੈਂਟ ਟਾਈਪਸ ਆਫ ਟੈਰਰ ਐਕਟਸ ਕਰਦੇ ਸੀਗੇ ਸੈਪਟੈਂਬਰ 2024 ਤੋਂ ਬਾਅਦ ਜਿਹੜੇ ਇਨਸੀਡੈਂਟਸ ਹੋਏ ਉਹਨਾਂ ਚ ਕਾਫੀਆਂ ਦੇ ਵਿੱਚ ਜਿਹੜਾ ਹੈਗਾ ਹੈਪੀ ਪਾਸਿਆਂ ਦਾ ਡਾਇਰੈਕਟ ਇਨਵੋਲਵਮੈਂਟ ਸੀਗਾ ਤੇ ਹੀ ਵਾਸ ਮਾਸਟਰਮਾਈਂਡਿੰਗ ਟੈਰਰ ਐਕਟੀਵਿਟੀਜ਼ ਵਾਈਲ ਬੇਸਡ ਇਨ ਦੀ ਯੂਨਾਈਟਿਡ ਸਟੇਟਸ ਬਟ ਇੱਕ ਮੈਟਿਕੁਲਸ ਮੈਨਰ ਦੇ ਵਿੱਚ ਪੰਜਾਬ ਪੁਲਿਸ ਨੇ ਇਸ ਨੂੰ ਟਰੈਕ ਕੀਤਾ ਇਸ ਦੇ ਜਿਹੜੇ ਮੋਡਿਊਲ ਸੀਗੇ ਜਿਹੜੇ ਟਰੋਰ ਮੋਡਿਊਲਸ ਇਸ ਨੇ ਰੇਸ ਕੀਤੇ ਸੀਗੇ ਸਾਰਿਆਂ ਨੂੰ ਡਿਸਮੈਂਟਲ ਕੀਤਾ ਗਿਆ ਤੇ ਇਹਦੀ ਜਿਹੜੀ ਕੰਪਲੀਟ ਮੈਪਿੰਗ ਕੀਤੀ ਗਈ ਇਸ ਦੇ ਕੰਟੈਕਟਸ ਦੀ ਤੇ ਇੰਟੈਲੀਜੈਂਸ ਮੈਪਿੰਗ ਤੋਂ ਬਾਅਦ ਨੈਟਵਰਕ ਡਿਸਰਪਸ਼ਨ ਕੀਤਾ ਗਿਆ ਤੇ ਇੱਕ ਐਕਸਟੈਂਸਿਵ ਡੋਸੀਅਰ ਬਣਾ ਕੇ ਸੈਂਟਰਲ ਏਜੰਸੀਸ ਦੇ ਨਾਲ ਸ਼ੇਅਰ ਕੀਤਾ ਗਿਆ ਤੇ ਥਰੂ ਐਪ੍ਰੋਪਰੀਏਟ ਚੈਨਲਸ ਦੀ ਇਨਫੋਰਮੇਸ਼ਨ ਹੈਜ਼ ਬੀਨ ਸ਼ੇਅਰਡ ਵਿਦ ਦੀ ਯੂ ਐਸ ਅਥਾਰਟिटीज ਐਂਡ ਅਲਟੀਮੇਟਲੀ he has been detained by the us authorities uh, in in united states uh, already punjab police has taken up the matter with the central government uh, is the loc khuli hegi te blue corner notices also open red corner notice ate is nu deport karan de sare upalale as per law jehde uh, efforts kite ja rahe he this is a manifestation that crime does not pay te jehda criminal hega crime de vich indulge karda he he will have to come back and face the law it is punjab police is totally determined To keep the state safe and secure. Today marks a major milestone in the success of war against terror, with the uh, announcement of detention of uh, Happy Pasia by the United States authorities. A long operation, to bad, just state of Punjab, central government agencies and the United States authorities uh, cooperated with each other and exchanged information that this person wanted for numerous terrorist crimes in India has been detained in the United States. ਇਸ ਨੇ ਆਪਣਾ ਜਿਹੜਾ ਕ੍ਰਿਮੀਨਲ ਕੈਰੀਅਰ ਹੈਗਾ ਐਜ਼ ਐਨ ਆਰਗੇਨਾਈਜ਼ਡ ਕ੍ਰਿਮੀਨਲ ਗੈਂਗਸਟਰ ਜੱਗੂ ਭਗਵਾਨਪੁਰੀਆ ਗੈਂਗ ਦੇ ਨਾਲ ਸ਼ੁਰੂ ਕੀਤਾ ਸੀਗਾ ਤੇ ਉਸ ਦੇ ਯੂਐਸ ਬੇਸ ਐਸੋਸੀਏਟ ਦਰਮਨ ਕਾਲੋਂ ਅਤੇ ਅੰਮ੍ਰਿਤਪਾਲ ਦੇ ਨਾਲ ਉਸ ਨੇ ਕ੍ਰਿਮੀਨਲ ਐਕਟੀਵਿਟੀ ਸ਼ੁਰੂ ਕੀਤੀ ਤੇ ਉਸ ਤੋਂ ਬਾਅਦ ਪਾਕਿਸਤਾਨ ਬੇਸ ਹਰਵਿੰਦਰ ਰਿੰਦਾ ਦੇ ਕੰਟੈਕਟ ਦੇ ਵਿੱਚ ਆ ਕੇ ਇੱਕ ਇਹ ਪ੍ਰਾਇਮਰੀ ਨੋਡ ਬਣ ਗਿਆ ਸੀਗਾ ਜਿਸ ਦੇ ਰਾਹੀਂ ਆਈਐਸਆਈ ਦੇ ਇਸ਼ਾਰਿਆਂ ਤੇ ਟੈਰਰ ਮੋਡਿਊਲਸ ਪੰਜਾਬ ਦੇ ਵਿੱਚ ਡਿਫਰੈਂਟ ਟਾਈਪਸ ਆਫ ਟੈਰਰ ਐਕਟਸ ਕਰਦੇ ਸੀਗੇ ਸੈਪਟੈਂਬਰ 2024 ਤੋਂ ਬਾਅਦ ਜਿਹੜੇ ਇਨਸੀਡੈਂਟਸ ਹੋਏ ਉਹਨਾਂ ਚ ਕਾਫੀਆਂ ਦੇ ਵਿੱਚ ਜਿਹੜਾ ਹੈਗਾ ਹੈਪੀ ਪਾਸਿਆਂ ਦਾ ਡਾਇਰੈਕਟ ਇਨਵੋਲਵਮੈਂਟ ਸੀਗਾ ਤੇ ਹੀ ਵਾਸ ਮਾਸਟਰਮਾਈਂਡਿੰਗ ਟਰੋਰ ਐਕਟੀਵਿਟੀਜ਼ ਵਾਈਲ ਬੇਸਡ ਇਨ ਦੀ ਯੂਨਾਈਟਿਡ ਸਟੇਟਸ ਬਟ ਇੱਕ ਮੈਟਿਕੁਲਸ ਮੈਨਰ ਦੇ ਵਿੱਚ ਪੰਜਾਬ ਪੁਲਿਸ ਨੇ ਇਸ ਨੂੰ ਟਰੈਕ ਕੀਤਾ ਇਸ ਦੇ ਜਿਹੜੇ ਮੋਡਿਊਲ ਸੀਗੇ ਜਿਹੜੇ ਟਰੋਰ ਮੋਡਿਊਲਸ ਇਸ ਨੇ ਰੇਸ ਕੀਤੇ ਸੀਗੇ ਸਾਰਿਆਂ ਨੂੰ ਡਿਸਮੈਂਟਲ ਕੀਤਾ ਗਿਆ ਤੇ ਇਹਦੀ ਜਿਹੜੀ ਕੰਪਲੀਟ ਮੈਪਿੰਗ ਕੀਤੀ ਗਈ ਇਸ ਦੇ ਕੰਟੈਕਟਸ ਦੀ ਤੇ ਇੰਟੈਲੀਜੈਂਸ मैपिंग ਤੋਂ ਬਾਅਦ ਨੈਟਵਰਕ ਡਿਸਰਪਸ਼ਨ ਕੀਤਾ ਗਿਆ ਤੇ ਇੱਕ ਐਕਸਟੈਂਸਿਵ ਡੋਸੀਅਰ ਬਣਾ ਕੇ ਸੈਂਟਰਲ ਏਜੰਸੀਸ ਦੇ ਨਾਲ ਸ਼ੇਅਰ ਕੀਤਾ ਗਿਆ ਤੇ ਥਰੂ ਐਪ੍ਰੋਪਰੀਏਟ ਚੈਨਲਸ ਦੀ ਇਨਫੋਰਮੇਸ਼ਨ ਹੈਜ਼ ਬੀਨ ਸ਼ੇਅਰਡ ਵਿਦ ਦੀ ਯੂਐਸ ਅਥਾਰਟिटीज ਐਂਡ ਅਲਟੀਮੇਟਲੀ ਹੀ ਹੈਜ਼ ਬੀਨ ਡੀਟੇਨਡ ਬਾਈ ਦੀ ਯੂਐਸ ਅਥਾਰਟिटीज ਇਨ ਇਨ ਯੂਨਾਈਟਿਡ ਸਟੇਟਸ ਆਲਰੇਡੀ ਪੰਜਾਬ ਪੁਲਿਸ ਹੈਜ਼ ਟੇਕਨ ਅਪ ਦਾ ਮੈਟਰ ਵਿਦ ਦੀ ਸੈਂਟਰਲ ਗਵਰਨਮੈਂਟ ਇਸ ਦੀ ਐਲਓਸੀ ਖੁੱਲੀ ਹੈਗੀ ਤੇ ब्लू कॉर्नर नोटिसेस आल्सो ओपन रेड कॉर्नर नोटिस ਅਤੇ ਇਸ ਨੂੰ ਰਿਪੋਰਟ ਕਰਨ ਦੇ ਸਾਰੇ ਉਪਲਾਲੇ ਐਸ ਪਰ ਲਾ ਜਿਹੜੇ ਐਫਰਟਸ ਕੀਤੇ ਜਾ ਰਹੇ ਹੈਗੇ ਦਿਸ ਇਸ ਅ ਮੈਨੀਫੈਸਟੇਸ਼ਨ ਥੈਟ क्राइम ਡਸ ਨੋਟ ਪੇ ਤੇ ਜਿਹੜਾ ਕ੍ਰਿਮੀਨਲ ਹੈਗਾ क्राइम ਦੇ ਵਿੱਚ ਇੰਡल्ज ਕਰਦਾ ਹੈ ਹੀ ਵਿਲ ਹੈਵ ਟੂ ਕਮ ਬੈਕ ਐਂਡ ਫੇਸ ది ਲਾ ਇਟ ਇਸ ਪੰਜਾਬ ਪੁਲਿਸ ਇਸ ਟੋਟਲੀ ਡਿਟਰਮਾਈਂਡ ਟੂ ਕੀਪ ði ਸਟੇਟ ਸੇਫ ਐਂਡ ਸਿਕਿਉਰ ਟੂਡੇ ਮਾਰਕਸ ਅ ਬੀਜਰ ਮਾਈਲਸਟੋਨ ਇਨ ði ਸਕਸੈਸ ਆਫ ਵਾਰ ਅਗੇਨਸਟ ਟਰਰ ਵਿਦ ði ਅਨਾਉਂਸਮੈਂਟ ਆਫ ਡਿਟੈਂਸ਼ਨ ਆਫ ਹੈਪੀ ਪਾਸਿਆ by the united states authorities a colombia operation to bad state of punjab central government agencies and the united states authorities uh, cooperated with each other and exchanged information that this person wanted for numerous terrorist crimes in india